ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਸੱਚੇ ਪਾਤਸ਼ਾਹ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ। ਸਾਧ ਸੰਗਤ ਜੀ, ਪਿਛਲੇ ਜਨਮਾਂ ਦੀ ਕਮਾਈ ਹੋਣ ਕਰਕੇ ਇਸ ਜਾਮੇ ਦੇ ਵਿੱਚ ਸਾਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਨਹੀਂ ਤਾਂ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ ਕਿ ਬਹੁਤ ਸਾਰੇ ਜੀਵ ਆ ਜਿਹੜੇ ਸਤ ਸੰਗਤ ਵਿੱਚ ਵੀ ਨਹੀਂ ਆਉਂਦੇ। ਉਹ ਵੀ ਉਹਨਾਂ ਦਾ ਕਸੂਰ ਨਹੀਂ, ਪਰ ਉਹਨਾਂ ਦੇ ਭਾਗਹੀਣ ਹੋਣ ਕਰਕੇ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀ। ਸਤ ਸੰਗਤ ਦੇ ਵਿੱਚ ਆਉਣ ਦਾ ਕਿੱਡਾ ਲਾਭ ਹੈ। ਜਦੋਂ ਆਪਾਂ ਸਤ ਸੰਗਤ ਦੇ ਵਿੱਚ ਆਉਂਦੇ ਹਾਂ ਕਿ ਸਾਡੇ ਮਨ ਨੂੰ ਜਿਹੜੀ ਮੈਲ ਲੱਗੀ ਹੁੰਦੀ ਹੈ ਪਿਛਲੇ ਜਨਮ ਦੀ ਵੀ, ਇੱਕ ਤਾਂ ਆਹ ਜਨਮ ਹੈ, ਇੱਕ ਜਿਹੜਾ ਸਾਡਾ ਪਿਛਲਾ ਜਨਮ ਹੈ। ਕਿਉਂਕਿ ਅਸੀਂ ਹੁਣ ਸੰਸਾਰ ਦੇ ਵਿੱਚ ਆਏ ਹਾਂ ਤੇ ਅਸੀਂ ਇਹ ਨਹੀਂ ਕਿ ਸਾਡਾ ਆਹ ਹੀ ਜਨਮ ਅਸੀਂ ਇੱਥੇ ਬੈਠੇ ਆਣ ਕੇ, ਅਸੀਂ ਪਿਛਲੇ ਜਨਮ ਦੇ ਵਿੱਚ ਵੀ ਕਈ ਘਰਾਂ ਦੇ ਵਿੱਚੋਂ ਕਈਆਂ ਦੇ ਧੀ ਪੁੱਤ ਬਣ ਕੇ ਆਏ ਹਾਂ, ਜਿਹਨੂੰ ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ ਕਬੀਰ ਸਾਹਿਬ, ਕਹਿੰਦੇ ਕਬੀਰ ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਹਿੰਦੇ ਕਈ ਘਰਾਂ ਦੇ ਵਿੱਚ ਮੈਂ ਜਨਮ ਲੈ ਕੇ ਆਇਆ ਇਸ ਸੰਸਾਰ ਦੇ ਵਿੱਚ। ਇਸੇ ਕਰਕੇ ਮਹਾਰਾਜ ਬਾਬਾ ਰਵਿਦਾਸ ਜੀ ਵੀ ਸਮਝਾਉਂਦੇ ਨੇ, ਕਹਿੰਦੇ ਬਹੁਤ ਜਨਮ ਵਿਛੜੇ ਤੇ ਮਾਧੋ, ਕਹਿੰਦੇ ਬੜੇ ਜਨਮ ਹੋ ਗਏ ਤੇਰੇ ਨਾਲ ਵਿਛੜਿਆਂ ਨੂੰ। ਇਹ ਹੈ ਜਨਮ ਤੁਮਾਰੇ ਲੇਖੇ, ਕਹਿੰਦੇ ਇਹ ਜਿਹੜਾ ਜਨਮ ਮਿਲਿਆ ਇਹ ਪਰਮਾਤਮਾ ਹੁਣ ਤੇਰੇ ਲੇਖੇ ਵਿੱਚ ਹੈ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੇ। ਇਸ ਕਰਕੇ ਸਾਧ ਸੰਗਤ ਜੀ, ਜਿਹੜਾ ਸਾਡਾ ਮਨ ਹੈ, ਜਦੋਂ ਸਾਡੇ ਜਿਹੜੇ ਪਿਛਲੇ ਅਸੀਂ ਕਰਮ ਕੀਤੇ ਆ, ਕਈ ਜਨਮ ਪਰਚੂਨ ਕਮਾਇਓ, ਥੋੜ੍ਹਾ ਥੋੜ੍ਹਾ ਕੋਈ ਨਾਮ ਜਪਿਆ, ਸੰਗਤ ਵਿੱਚ ਆਏ, ਕੋਈ ਦਾਨ ਪੁੰਨ ਕੀਤਾ ਹੈ, ਉਹਦੇ ਕਰਕੇ ਮਾਲਕ ਨੇ ਖੁਸ਼ ਹੋ ਕੇ ਸਾਨੂੰ ਫਿਰ ਸੰਸਾਰ ਦੇ ਵਿੱਚ ਜਾ ਮਾਨਸ ਜਾਮਾ ਬਖਸ਼ਿਸ਼ ਕੀਤਾ ਹੈ। ਕਿਉਂਕਿ ਬਹੁਤ ਵੱਡੇ ਭਾਗ ਆ। ਪਹਿਲਾਂ ਤਾਂ ਸ਼ੁਕਰਾਨਾ ਅਸੀਂ ਇੰਨਾ ਨਹੀਂ ਪਰਮਾਤਮਾ ਦਾ ਕਰ ਸਕਦੇ, ਕਿਉਂਕਿ ਸਾਨੂੰ ਉਹਨੇ ਮਾਨਸ ਜਾਮਾ ਬਖਸ਼ਿਸ਼ ਕਰ ਦਿੱਤਾ ਹੈ। ਨਹੀਂ ਤਾਂ ਦੇਖੋ ਚੁਰਾਸੀ ਲੱਖ ਜੂਨ ਦੇ ਵਿੱਚ ਆਪਾਂ ਕਿੰਨੇ ਜਾਨਵਰ, ਘੋੜੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਸੋਝੀ ਨਹੀਂ ਹੈ, ਨਾ ਠੰਡ ਦਾ ਪਤਾ, ਨਾ ਗਰਮੀ ਦਾ ਪਤਾ, ਨਾ ਬਹਿਣ ਦਾ ਪਤਾ, ਤੇ ਸਾਨੂੰ ਮਹਾਰਾਜ ਨੇ ਕਿੱਡੇ ਇਹਨਾਂ ਜਾਮਿਆਂ ਦੇ ਵਿੱਚੋਂ ਕੱਢ ਕੇ ਵਡਿਆਈ ਦਿੱਤੀ ਹੈ ਕਿ ਇਹ ਸਾਨੂੰ ਮਾਨਸ ਜਾਮਾ ਬਖਸ਼ਿਸ਼ ਕੀਤਾ ਹੈ। ਤੇ ਦੂਸਰੀ ਕਿਰਪਾ ਹੈ ਕਿ ਮਾਨਸ ਜਾਮੇ ਦੇ ਵਿੱਚ ਸੰਗਤ ਬਖਸ਼ਿਸ਼ ਕਰ ਦਿੱਤੀ ਹੈ। ਆ ਤੁਹਾਡੇ ਸਾਰੇ ਨਗਰ ਦੇ ਵਿੱਚ ਜਿੰਨੇ ਵੀ ਤੁਸੀਂ ਹੁਣ ਇਸ ਟਾਈਮ ਸਾਰੀਆਂ ਭਾਈ ਬੀਬੀਆਂ ਬੈਠੇ ਹੋ, ਤੁਹਾਡੇ ਤੇ ਬਹੁਤ ਵੱਡੀ ਕਿਰਪਾ ਹੈ ਕਿ ਜਿਹੜਾ ਤੁਸੀਂ ਹਰ ਇੱਕ ਇੱਥੇ ਵੀਰਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਸੁੱਖਾਂ ਦੀ ਮਨੀ। ਸੁਖਮਨੀ ਸਾਹਿਬ ਦਾ ਪਾਠ ਹੈ, ਸੁੱਖਾਂ ਦੀ ਮਨੀ। ਹੁਣ ਇਸ ਜਾਮੇ ਦੇ ਵਿੱਚ ਜਿਹੜੀ ਇਹ ਜੀਵਨ ਯਾਤਰਾ ਚੱਲਦੀ ਹੈ, ਦੁੱਖ ਵੀ ਆਉਂਦੇ ਆ। ਦੁੱਖ ਦੋ ਤਰ੍ਹਾਂ ਦੇ ਆ ਸਾਧ ਸੰਗਤ ਜੀ। ਇੱਕ ਦੁੱਖ ਹੈਗੇ ਆ ਸਰੀਰ ਦੇ, ਸਰੀਰ ਦੇ ਉੱਤੇ ਕੋਈ ਕਸ਼ਟ ਆ ਗਿਆ। ਇੱਕ ਦੁੱਖ ਜਿਹੜਾ ਹੈਗਾ ਆ ਮਨ ਦਾ। ਹੁਣ ਤਨ ਦੇ ਦੁੱਖ ਅਲੱਗ ਹੈ, ਮਨ ਦੇ ਦੁੱਖ ਅਲੱਗ ਹੈ। ਆਪਾਂ ਗੁਰੂ ਘਰ ਵੀ ਆਉਂਦੇ ਹਾਂ, ਇਹ ਵਿਚਾਰ ਨੂੰ ਥੋੜ੍ਹਾ ਜਿਹਾ ਗੌਰ ਦੇ ਨਾਲ ਆਪ ਜੀ ਨੇ ਸਰਵਣ ਕਰਨਾ ਹੈ। ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਜੇ ਕੋਈ ਦੁੱਖ ਵੀ ਆ ਗਿਆ ਤਾਂ ਪਛਤਾਵਾ ਨਹੀਂ ਮਨਾਉਣਾ। ਕਈ ਵਾਰੀ ਕੀ ਹੁੰਦਾ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਸਾਰਾ ਕੁਛ ਕਰਦੇ ਹਾਂ, ਦੁੱਖ ਫੇਰ ਆਈ ਜਾਂਦੇ ਆ, ਪਰ ਉਹ ਜਿਹੜੇ ਪਿਛਲੇ ਜਨਮਾਂ ਦੇ ਵਿੱਚ ਉਹ ਆਉਂਦੇ ਆ। ਜਿਸ ਤਰ੍ਹਾਂ ਇੱਕ ਜ਼ਿਮੀਂਦਾਰ ਨੇ ਖੇਤ ਦੇ ਵਿੱਚ ਫਸਲ ਬੀਜੀ ਹੈ ਤੇ ਉਹ ਫਸਲ ਦੇ ਨਾਲ ਹੀ ਕੋਈ ਜਿਹੜੀ ਆਪਾਂ ਪਿਛਲੀ ਫਸਲ ਬੀਜੀ ਹੁੰਦੀ ਹੈ, ਕੋਈ ਦੋ ਚਾਰ ਦਾਣੇ ਉਹਦੇ ਵੀ ਨਿਕਲੇ ਆਉਂਦੇ ਆ। ਇਸੇ ਕਰਕੇ ਸਰੀਰ ਤੌਰ 'ਤੇ ਜੇ ਕੋਈ ਸਾਡੇ ਸਮਾਜ ਦੇ ਵਿੱਚ ਵਿਚਰਦਿਆਂ ਕੋਈ ਦੁੱਖ ਵੀ ਆਉਂਦਾ ਹੈ, ਇਹ ਪਿਛਲੇ ਜਨਮਾਂ ਦਾ ਗੇੜ ਹੁੰਦਾ ਹੈ। ਤੇ ਸਿਮਰਨ, ਨਾਮ ਸਿਮਰਨ, ਬਾਣੀ ਨੂੰ ਨਹੀਂ ਛੱਡਣਾ, ਕਿਉਂਕਿ ਸਭ ਤੋਂ ਵੱਡਾ ਦੁੱਖ ਤਾਂ ਇਹ ਹੈ ਕਿ ਜਿਹੜਾ ਉਹਦਾ ਵਿਛੋੜਾ ਹੈ ਸਾਨੂੰ, ਕਿਉਂਕਿ ਇਹ ਜਿਹੜਾ ਤਨ ਵਾ ਇਹ ਆਪਣੀ ਯਾਤਰਾ 'ਤੇ ਤੁਰਿਆ ਜਾ ਰਿਹਾ ਹੈ, ਘਟਦਾ ਜਾ ਰਿਹਾ। ਜਿਹਨੂੰ ਮਹਾਰਾਜ ਸਮਝਾਉਂਦੇ, ਔਧ ਘਟੈ ਦਨਸਰੈ ਨਾਰੇ, ਮਨ ਗੁਰਮਿਲ ਕਾ ਸਵਾਰੇ। ਤਨ ਦੇ ਤਿੰਨ ਸਟੇਜਾਂ ਨੇ। ਪਹਿਲਾ ਕੀ ਹੈ? ਬਚਪਨ, ਬਚਪਨ ਤੋਂ ਬਾਅਦ ਜਵਾਨੀ, ਫਿਰ ਬੁਢੇਪਾ, ਫਿਰ ਮੌਤ। ਤਿੰਨ ਸਟੇਜਾਂ ਦੇ ਵਿੱਚੋਂ ਇਹ ਤਿੰਨ ਤਨ ਨਿਕਲਦਾ ਹੈ। ਹੁਣ ਇਹ ਜਿਹੜਾ ਤਨ ਆ, ਇਹ ਇਸ ਸੰਸਾਰ ਦੇ ਯਾਤਰਾ ਵਾਸਤੇ, ਸੰਸਾਰ ਦੇ ਵਿੱਚ ਆਪਾਂ ਵਿਚਰਦੇ ਹਾਂ, ਤਨ ਦੀ ਲੋੜ ਹੈ। ਹੁਣ ਇੱਕ ਹੈਗੀ ਮਨ ਦੀ ਯਾਤਰਾ। ਪਰਮਾਤਮਾ ਦੇ ਘਰ ਦੇ ਵਿੱਚ ਮਨ ਨੇ ਜਾਣਾ, ਤਨ ਦਾ ਕੋਈ ਰੋਲ ਨਹੀਂ। ਤਨ ਦਾ ਘਰ ਅਲੱਗ ਹੈ, ਮਨ ਦਾ ਘਰ ਅਲੱਗ ਹੈ। ਹੁਣ ਜਿਹੜਾ ਮਨ ਹੈ, ਇਹ ਪਰਮਾਤਮਾ ਦੇ ਘਰ ਦੇ ਵਿੱਚ ਕਦੋਂ ਜਾ ਸਕਦਾ ਹੈ? ਜਿੰਨਾ ਚਿਰ ਇਹਦੇ ਉੱਤੇ ਜਿਹੜੀ ਵਿਚਾਰਾਂ ਦੀ ਮੈਲ ਲੱਗੀ ਹੈ ਉਹ ਧੋ ਨਹੀਂ ਹੁੰਦੀ।
ਕਈ ਵੇਲੇ ਆਪਾਂ ਗੁਰੂ ਘਰ ਵੀ ਜਾਂਦੇ ਹਾਂ, ਗੁਰੂ ਘਰ ਦੇ ਵਿੱਚ ਆ ਕੇ ਆਪਾਂ ਮੈਲ ਨੂੰ ਧੋਣਾ ਹੁੰਦਾ ਹੈ। ਕਈ ਵੇਲੇ ਉਲਟੀ ਆਪਾਂ ਇੱਥੋਂ ਜ਼ਿਆਦਾ ਚੜ੍ਹਾ ਲੈਂਦੇ ਹਾਂ, ਕਿਉਂਕਿ ਇਹ ਵਿਚਾਰ ਤਾਂ ਆਪ ਜੀ ਸਾਧ ਸੰਗਤ ਨੇ ਸਰਵਣ ਕਰਨੀ ਹੈ, ਕਿਉਂਕਿ ਇਹ ਕਥ ਦੀ ਵਿਚਾਰ ਹੈ। ਮਹਾਰਾਜ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ, ਕਹਿੰਦੇ ਨਹਾਵਣ ਚੱਲੇ ਤੀਰਥੀ, ਜਾਂਦੇ ਨੇ ਲੋਕ ਤੀਰਥਾਂ ਦੇ ਨਹਾਉਣ। ਕਹਿੰਦੇ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲਿੱਥੀ ਨਹਾਤਿਆਂ ਦੋ ਭਾ ਚੜੀਏ ਸਹੋਰ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਕਸ ਨਖੋਰ, ਸਾਧ ਭਲੇ ਅੰਨ ਨਹਾਤਿਆਂ ਚੋਰ ਸੇਹੀ ਚੋਰਾਂ ਚੋਰ। ਕਹਿੰਦੇ ਤੀਰਥਾਂ ਤੇ ਗਏ ਨੇ ਨਹਾਉਣ ਵਾਸਤੇ, ਪਰ ਜਿਹੜਾ ਤੁਹਾਡਾ ਮਨ ਹੈ ਉੱਥੇ ਜਾ ਕੇ ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਕੀਤੀ ਹੈ ਤੇ ਮਨ ਤੇ ਹੋਰ ਮੈਲ ਚੜ੍ਹ ਗਈ ਹੈ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਕਿਸੇ ਦੀ ਵੀ ਨਿੰਦਿਆ ਚੁਗਲੀ ਨਹੀਂ ਕਰਨੀ, ਨਿੰਦਾ ਭਲੀ ਕਿਸੇ ਕੀ ਨਹੀਂ, ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ ਹੈ, ਕਿਉਂਕਿ ਸਰਵ ਹਰ ਇੱਕ ਜੀਵ ਆਪਣਾ ਬੀਜਿਆ ਹੀ ਵੱਢਦਾ ਸੰਸਾਰ ਦੇ ਵਿੱਚ। ਜੈਸਾ ਬੀਜੈ ਸੋ ਲੜੈ, ਕਰਮਾ ਸੰਦੜਾ ਖੇਤ। ਜੇ ਪਿਛਲੇ ਜਨਮ ਦੇ ਵਿੱਚ ਜੋ ਬੀਜਿਆ ਸੀ ਇਸ ਜਨਮ ਦੇ ਵਿੱਚ ਉਹ ਵੱਢ ਰਿਹਾ, ਆਪਾਂ ਵੀ ਉਹੀ ਵੱਢ ਰਹੇ ਹਾਂ। ਜੇ ਕੋਈ ਆਪਾਂ ਮਾੜਾ ਕਰਮ ਪਿਛਲੇ ਜਨਮ 'ਚ ਕੀਤਾ, ਉਹਦੀ ਸਜ਼ਾ ਇੱਥੇ ਭੁਗਤ ਰਹੇ ਹਾਂ। ਅਸੀਂ ਸਗਾ ਤੇ ਉਹਦੀ ਨਿੰਦਿਆ ਕਰਕੇ ਹੋਰ ਆਪਣੇ ਆਪ ਦਾ ਜਿਹੜਾ ਆਪਣਾ ਮਨ ਵਾ ਉਹਨੂੰ ਹੋਰ ਮੈਲ ਚਾੜ੍ਹ ਦਿੰਦੇ ਹਾਂ। ਕਿਸੇ ਦੀ ਨਿੰਦਿਆ ਨਹੀਂ ਕਰਨੀ। ਦੁੱਖ ਆ ਗਿਆ, ਜਿਹੜੇ ਭਗਤ ਨੇ, ਜਿਹੜੇ ਰੱਬ ਦਾ ਨਾਮ ਜਪਦੇ ਨੇ, ਉਹ ਦੁੱਖ ਦੇ ਵਿੱਚ ਦੁੱਖ ਨੂੰ ਦੁੱਖ ਨਹੀਂ ਮੰਨਦੇ। ਮਹਾਰਾਜ ਸਮਝਾਉਂਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਮੈਂ ਹਰ ਭੈ ਨਹੀਂ ਜਾਣੈ। ਦੁੱਖ ਦੇ ਵਿੱਚ ਦੁੱਖ ਜਿਹੜਾ ਆਉਂਦਾ ਸਾਡੇ ਤੇ ਹਮੇਸ਼ਾ ਚੰਗੇ ਵਾਸਤੇ ਆਉਂਦਾ ਹੈ। ਹੁਣ ਤੁਸੀਂ ਕਹੋਗੇ ਦੁੱਖ ਚੰਗੇ ਵਾਸਤੇ ਆਉਂਦਾ ਹੈ, ਬਿਲਕੁਲ। ਗੁਰਬਾਣੀ ਗੁਰੂ ਦੇ ਵਿੱਚ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਦੁੱਖ ਦਾਰੂ ਸੁੱਖ ਰੋਗ ਪਿਆ। ਹਮੇਸ਼ਾ ਨੜਿਨਵੇਂ ਕੁ ਸਦੀ ਲੋਕ ਧਰਮ ਦੇ ਰਸਤੇ ਤੇ ਗੁਰਦੁਆਰੇ ਦੇ ਵਿੱਚ ਤਾਂ ਹੀ ਗਏ ਨੇ ਦੁੱਖ ਦੀ ਚੋਟ ਖਾ ਕੇ। ਨਹੀਂ ਤਾਂ ਆਪਾਂ ਦੇਖਦੇ ਹਾਂ ਜਦੋਂ ਸਾਨੂੰ ਸਾਰੇ ਸੁੱਖ ਮਿਲ ਜਾਂਦੇ ਆ, ਅਸੀਂ ਗੁਰੂ ਘਰ ਤੇ ਜਾਂ ਅਸੀਂ ਧਰਮ ਦੇ ਰਸਤੇ ਤੇ ਚੱਲਦੇ ਨਹੀਂ। ਇਸ ਕਰਕੇ ਦੁੱਖ ਦਾ ਸਾਧ ਸੰਗਤ ਜੀ ਦਾਰੂ ਬਣਦਾ ਹੈ। ਇੱਕ ਪਾਸੇ ਆਪਾਂ ਗੁਰਬਾਣੀ ਦੇ ਵਿੱਚ ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਸਾਰਾ ਕੁਝ ਉਹਦੇ ਹੁਕਮ 'ਤੇ ਚੱਲਦਾ ਹੈ, ਤੇ ਜੇ ਉਹਦੇ ਹੁਕਮ ਦੇ ਵਿੱਚ ਚੱਲਦਾ ਹੈ ਤੇ ਫਿਰ ਭਾਈ ਤੈਨੂੰ ਦੁੱਖ ਕਾਹਦਾ? ਆਪਾਂ ਪੜ੍ਹਦੇ ਹਾਂ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਸਾਰਾ ਕੁਝ ਉਹਦੇ ਹੁਕਮ 'ਚ ਹੋ ਰਿਹਾ।
ਸਾਨੂੰ ਕੀ ਹੈ, ਇੱਕ ਪੰਜਾਂ ਦੂਤਾਂ ਨੇ ਇਸ ਸਰੀਰ ਦੇ ਅੰਦਰ ਹੋਣ ਕਰਕੇ ਸਾਡੇ ਮਨ ਨੂੰ ਭਰਮਾਇਆ ਹੋਇਆ ਹੈ। ਸਾਡੇ ਮਨ ਨੂੰ ਵਿਚਾਰ ਦੇ ਕੇ ਸਾਡੇ ਮਨ ਨੂੰ ਇਸ ਸੰਸਾਰ ਦੇ ਵਿੱਚ ਨਠਾਈ ਜਾ ਰਹੇ ਨੇ ਇਹ ਪੰਜੇ ਦੂਤ, ਕਿਉਂਕਿ ਉਹਨਾਂ ਦੀ ਵੀ ਦੌੜ ਹੈ ਵੀ ਜਿਹੜਾ ਇਹਨੂੰ ਜਾਮਾ ਮਿਲਿਆ, ਸਵਾਸ ਗਿਣਤੀ ਦੇ ਹੈ, ਦੁਬਾਰਾ ਫੇਰ ਇਹਦਾ ਜਨਮ ਕਰਾਉਣਾ ਹੈ। ਇਸੇ ਕਰਕੇ ਸਾਧ ਸੰਗਤ ਜੀ, ਗੁਰੂ ਦੇ ਹੁਕਮ ਵਿੱਚ ਆਉਣਾ ਹੈ। ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਦਾਨ ਪੁੰਨ ਵੀ ਕਰਦੇ ਹਾਂ। ਜਿੰਨਾ ਚਿਰ ਅਸੀਂ ਉਹਦੇ ਹੁਕਮ 'ਚ ਨਹੀਂ ਆਉਂਦੇ, ਓਨਾ ਚਿਰ ਸਾਡੀ ਪ੍ਰਤੀਤ ਨਹੀਂ ਕਰਦਾ। ਹੁਕਮ ਕੀ ਹੈ ਕਿ ਸੰਸਾਰ ਦੇ ਵਿੱਚ ਜੋ ਹੋਆ ਹੋਵਤ ਸਿਓ ਜਾਣਿਓ, ਪ੍ਰਭ ਆਪਣੇ ਕਾ ਹੁਕਮ ਪਛਾਨਿਓ। ਜੋ ਵੀ ਹੋ ਰਿਹਾ ਬਸ ਉਹਦਾ ਹੁਕਮ ਹੈ। ਜਦੋਂ ਬੱਚਾ ਮਾਂ ਦੀ ਗੋਦ ਦੇ ਵਿੱਚ ਹੋਵੇ ਨਾ, ਬੱਚੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਉਹ ਜਦੋਂ ਰੋਏਗਾ, ਮਾਂ ਨੇ ਉਹਨੂੰ ਉਸੇ ਟਾਈਮ ਦੁੱਧ ਦੇ ਦੇਣਾ, ਉਹਦੇ ਬਸਤਰ ਸਾਫ਼ ਕਰ ਦੇਣੇ, ਕੱਪੜੇ ਸਾਫ਼ ਕਰ ਦੇਣੇ। ਇਸੇ ਤਰ੍ਹਾਂ ਆਪਾਂ ਸਾਰੇ ਜਾਣੇ ਬੱਚੇ ਹਾਂ ਤੇ ਪਰਮਾਤਮਾ ਜਿਹੜਾ ਉਹ ਸਾਡਾ ਮਾਤਾ ਪਿਤਾ ਹੈ, ਹਰ ਜੀ ਮਾਤਾ ਹਰ ਜੀ ਪਿਤਾ। ਹੁਣ ਆਪਾਂ ਉਹਦੇ ਹੁਕਮ ਦੇ ਵਿੱਚ ਵਿਚਰਨਾ ਇਸ ਸੰਸਾਰ ਦੇ ਵਿੱਚ, ਪਰ ਰਹਿਣਾ ਸੰਸਾਰ ਦੇ ਵਿੱਚ ਹੈ, ਘਰ ਛੱਡ ਕੇ ਭਗਤੀ ਨਹੀਂ ਹੈ। ਕਿਉਂਕਿ ਪਰਿਵਾਰ ਸਾਨੂੰ ਪਿਛਲੇ ਜਨਮ ਦੇ ਸੰਜੋਗੀ ਨੇ, ਚਾਹੇ ਕੋਈ ਧੀ, ਕੋਈ ਪੁੱਤ, ਕੋਈ ਔਰਤ, ਕੋਈ ਮਰਦ। ਰਹਿਣਾ ਵਿੱਚ ਹੈ, ਪਰ ਜਿਹੜੀ ਪ੍ਰੀਤ ਹੈ ਉਹ ਪਰਮੇਸ਼ਰ ਨਾਲ ਰੱਖਣੀ ਹੈ, ਉਹਦੇ ਨਾਮ 'ਚ ਰੱਖਣੀ ਹੈ। ਰਹਿਣਾ ਸੰਸਾਰ ਦੇ ਵਿੱਚ ਹੀ ਹੈ। ਜਿੱਦਾਂ ਇੱਕ ਕਮਲ ਦਾ ਫੁੱਲ ਹੁੰਦਾ ਹੈ, ਉਹ ਚਿੱਕੜ ਦੇ ਵਿੱਚ ਹੁੰਦਾ ਹੈ, ਉਹਦੀ ਜੜ ਜਿਹੜੀ ਹੈ ਉਹ ਚਿੱਕੜ ਦੇ ਵਿੱਚ ਹੈ ਕਮਲ ਦੇ ਫੁੱਲ ਦੀ, ਪਰ ਉਹ ਚਿੱਕੜ ਤੋਂ ਉੱਪਰ ਉੱਠ ਕੇ ਰਹਿੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਰਹਿਣਾ ਸੰਸਾਰ ਦੇ ਵਿੱਚ ਹੀ ਹੈ, ਪਰ ਇਸ ਸੰਸਾਰ ਦੇ ਵਿੱਚ ਕਿਸੇ ਨਾਲ ਮੋਹ ਮਾਇਆ ਦੇ ਲੇਪ 'ਚ ਨਹੀਂ ਫਸਣਾ। ਇੱਕ ਹੀ ਪ੍ਰੀਤ ਰੱਖਣੀ ਆ ਉਸ ਪਰਮਾਤਮਾ ਦੇ ਵਿੱਚ ਤੇ ਹੁਕਮ 'ਚ ਰਹਿਣਾ, ਨਾਮ ਜਪੀ ਜਾਣਾ। ਦੂਸਰੀ ਵਿਚਾਰ ਇਹ ਹੈ ਕਿ ਇਹ ਨਹੀਂ ਵੀ ਅੱਜ ਨਾਮ ਜਪਿਆ ਤਾਂ ਉਹਦਾ ਫਲ ਕੱਲ੍ਹ ਨੂੰ ਮਿਲ ਜਾਏ। ਤੁਸੀਂ ਘਰਾਂ ਦੇ ਵਿੱਚ ਕੋਈ ਚੀਜ਼ ਬੀਜਦੇ ਹੋ, ਪਹਿਲਾਂ ਤੁਸੀਂ ਉਹਨੂੰ ਬੀਜ ਦਿੰਦੇ ਹੋ, ਫਿਰ ਪੰਜ ਦਸੀਂ ਦਿਨੀਂ ਬਾਅਦ ਉਹ ਕੁਛ ਵੀ ਬੀਜੋ ਫਿਰ ਨਿਕਲਦਾ ਹੈ ਬਾਹਰ ਧਰਤੀ 'ਚ। ਇਸੇ ਤਰ੍ਹਾਂ ਮਹਾਰਾਜ ਸਮਝਾਉਂਦੇ ਨੇ, ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰਸੇਵੋ ਨੀਤ। ਨਾਮ ਜਿਹੜਾ ਹੈ ਜਦੋਂ ਆਪਾਂ ਜਪਣਾ ਸ਼ੁਰੂ ਕਰਦੇ ਹਾਂ, ਅਦਰਵਾਈਜ਼ ਇਹ ਨਾਮ ਜਿਹੜਾ ਹੈ ਇਹ ਪਰਮੇਸ਼ਰ ਨੂੰ ਸਰੈਂਡਰ ਕਰਕੇ ਜਪਿਆ ਜਾਵੇ ਤਾਂ ਸਭ ਤੋਂ ਵਧੀਆ ਹੈ, ਕਿਉਂਕਿ ਇਹਦੇ ਵੱਟੇ ਮੰਗ ਹੁੰਦੀ ਹੈ। ਜਦੋਂ ਆਪਾਂ ਸੰਸਾਰ ਦੇ ਵਿੱਚ ਕੋਈ ਨਾਮ ਜਪਦੇ ਹਾਂ, ਕੋਈ ਬਾਣੀ ਪੜ੍ਹਦੇ ਹਾਂ, ਕੋਈ ਦਰਿਆਵੀ ਚੀਜ਼ ਮੰਗ ਲੈਂਦੇ ਹਾਂ। ਹੁਣ ਪਰਮਾਤਮਾ ਨੂੰ ਤਾਂ ਪਤਾ ਹੀ ਹੈ ਵੀ ਇਹਨੂੰ ਕਿਹੜੀ ਚੀਜ਼ ਦੇਣੀ ਕਿਹੜੀ ਨਹੀਂ। ਹੁਣ ਮਾਂ ਨੂੰ ਪਤਾ ਹੈ ਕਿ ਬੱਚੇ ਨੂੰ ਕਿਹੜੀ ਚੀਜ਼ ਦੇਣੀ ਹੈ, ਕਿਹੜਾ ਕੱਪੜਾ ਪਾਉਣਾ ਹੈ, ਆਹ ਖਿਡੌਣਾ ਇਹਦੇ ਵਾਸਤੇ ਫਾਇਦੇਮੰਦ ਹੈ, ਆਹ ਨੁਕਸਾਨ ਹੈ।
ਇਸੇ ਤਰ੍ਹਾਂ ਜਿਹੜਾ ਪਰਮਾਤਮਾ ਉਹ ਸਭ ਕੁਝ ਜਾਣਦਾ, ਬਿਨ ਬੋਲਿਆਂ ਸਭ ਕੁਝ ਜਾਣਦਾ। ਕਿਸ ਆਗੈ ਕੀਜੀਏ ਅਰਦਾਸ, ਸਾਡੇ ਅੰਦਰ ਹੀ ਤਾਂ ਸਰੀਰ ਦੇ ਹੈ, ਪਰ ਅੰਦਰੋਂ ਤਾਂ ਪ੍ਰਗਟ ਹੋਏਗਾ ਜਿੰਨਾ ਚਿਰ ਅਸੀਂ ਆਪਣੀ ਮੱਤ ਨੂੰ ਛੱਡ ਕੇ ਪਰਮਾਤਮਾ ਦੀ ਮੱਤ ਨੂੰ ਗ੍ਰਹਿਣ ਨਹੀਂ ਕਰਦੇ। ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁਤ ਡੁੱਬੇ ਸਿਆਣੇ। ਸਮਾਂ ਵਾਰੀ ਹੈ, ਬਹੁਤ ਯੁੱਗ ਹੋ ਗਏ ਨੇ ਵਿਛੜਿਆਂ ਨੂੰ। ਹੁਣ ਜਿਸ ਤਰ੍ਹਾਂ ਤੁਸੀਂ ਸਾਰੀਆਂ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ, ਬਹੁਤ ਵੱਡੇ ਤੁਹਾਡੇ ਭਾਗ ਨੇ, ਪਰ ਸੁਖਮਨੀ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਇੱਕ ਨਾਮ ਦੀ ਹੀ ਗੱਲ ਕਰਦੇ ਪਏ ਨੇ ਮਹਾਰਾਜ। ਹੁਣ ਉਹ ਨਾਮ ਕਿੱਥੇ ਹੈ? ਉਹ ਨਾਮ ਸਾਡੇ ਸਾਰੇ ਜਾਣਿਆਂ ਦੇ ਸਰੀਰ ਦੇ ਵਿੱਚ ਹੈ। ਕਈ ਜੀਵ ਕਹਿੰਦੇ ਅਸੀਂ ਉੱਥੋਂ ਨਾਮ ਲਿਆ, ਉੱਥੋਂ ਨਾਮ ਜਾਣ ਲਿਆ। ਹੁਣ ਜਿਹੜਾ ਨਾਮ ਆਪਾਂ ਕਿਸੇ ਤੋਂ ਵੀ ਸਾਧੂ ਸੰਤ ਤੋਂ ਲੈਂਦੇ ਹਾਂ, ਉਹ ਤੁਹਾਨੂੰ ਬੋਲ ਕੇ ਦੱਸੇਗਾ ਜਾਂ ਲਿਖ ਕੇ ਦੇ ਦੇਗਾ। ਪਰ ਜਿਹੜਾ ਨਾਮ ਹੈ ਗੁਰਬਾਣੀ ਗੁਰੂ ਵਿੱਚ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਕਾਗਜ਼ ਕਲਮ ਨ ਲਿਖਣ ਹਾਰ, ਮੰਨੇ ਕਹਿਵਾ ਕਰਮ ਵਿਚਾਰ, ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਈ। ਨਾ ਲਿਖਿਆ ਜਾ ਸਕਦਾ ਹੈ, ਨਾ ਬੋਲ ਕੇ ਦੱਸਿਆ ਜਾ ਸਕਦਾ ਹੈ। ਉਹ ਤੁਹਾਡੇ ਇਸ ਸਰੀਰ ਦੇ ਅੰਦਰ ਲਗਾਤਾਰ ਚੱਲ ਰਿਹਾ ਅਨਹਦ ਬਾਣੀ ਦੇ ਰੂਪ ਦੇ ਵਿੱਚ। ਇਸੇ ਕਰਕੇ ਆਪਾਂ ਪੜ੍ਹਦੇ ਹਾਂ ਗੁਰਬਾਣੀ ਗੁਰੂ ਦੇ ਵਿੱਚ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਉਸ ਨਾਮ ਨੂੰ ਪ੍ਰਗਟ ਕਰਨ ਵਾਸਤੇ ਉਹਦੀ ਕੀਮਤ ਹੈ। ਹੁਣ ਆਪਾਂ ਸਾਰੇ ਚਾਹੁੰਦੇ ਹਾਂ ਕਿ ਸਾਨੂੰ ਵੀ ਅੰਦਰੋਂ ਨਾਮ ਦੀ ਪ੍ਰਾਪਤੀ ਹੋਵੇ। ਜਦੋਂ ਨਾਮ ਦੀ ਪ੍ਰਾਪਤੀ ਹੋਵੇ ਉਹਦੀ ਕੀਮਤ ਹੈ। ਉਹਦੀ ਕੀਮਤ ਕੀ ਹੈ? ਕਿ ਸਵਾਸ ਆ ਗੁਰੂ ਦੇ ਖਜ਼ਾਨੇ ਜਮ੍ਹਾਂ ਕਰਾਓ। ਜਿਸ ਤਰ੍ਹਾਂ ਆਪਾਂ ਸੰਸਾਰ ਇੱਥੋਂ ਕੋਈ ਦੁਕਾਨ ਤੋਂ ਚੀਜ਼ ਲੈਂਦੇ ਹਾਂ, ਉਹਦੇ ਬਰੋਬਰ ਆਪਾਂ ਪੈਸੇ ਦੇ ਦਿੰਦੇ ਹਾਂ ਉਹਨੂੰ, ਦੁਕਾਨਦਾਰ ਨੂੰ। ਇਸੇ ਤਰ੍ਹਾਂ ਹੁਣ ਨਾਮ ਦੇ ਬਰੋਬਰ ਸਵਾਸ ਜਮ੍ਹਾਂ ਕਰਾਉਣੇ ਪੈਣੇ ਆ। ਜਦੋਂ ਆਪਾਂ ਸਵਾਸ ਆਇਆ, ਆਪਾਂ ਇਕੱਲੇ ਇਕੱਲੇ ਸਵਾਸ 'ਤੇ ਮੋਹਰ ਲਾਈ ਵਾਹਿਗੁਰੂ ਦੀ। ਇਹ ਸਵਾਸ ਜਿਹੜੇ ਨੇ ਇਹ ਇੱਥੋਂ ਨਿਕਲ ਕੇ ਆ ਸਾਹਮਣੇ ਖਾਲੀ ਸਪੇਸ 'ਤੇ ਜਮ੍ਹਾਂ ਹੁੰਦੇ ਨੇ, ਤੇ ਜਦੋਂ ਸਵਾਸ ਨਾਮ ਦੇ ਬਰੋਬਰ ਹੋ ਗਿਆ, ਨਾਮ ਚੱਲ ਪੈਣਾ ਅੰਦਰ। ਫਿਰ ਨਾਮ ਚੱਲਿਆ, ਕੋਈ ਐਸੀ ਤਾਕਤ ਨਹੀਂ ਕੋਈ ਨਾਮ ਰੋਕ ਦੇਵੇ। ਰਾਤ ਨੂੰ ਤੁਸੀਂ ਸੌਣਾ, ਐਦਾਂ ਉਹਦੇ ਵਿੱਚ ਧਿਆਨ ਲਾਉਣਾ, ਸਰੀਰ ਪਤਾ ਨਹੀਂ ਕਿੱਥੇ ਹੈ, ਤੁਸੀਂ ਜਾਗੇ ਹੋ, ਨਾਮ ਇਸ ਪੁਆਇੰਟ 'ਤੇ ਚੱਲ ਰਿਹਾ ਲਗਾਤਾਰ ਮਾਲਕ ਦੇ ਘਰ ਦੇ ਵਿੱਚ। ਉਹ ਨਾਮ ਜਿਹੜਾ ਹੈ ਉਹ ਤਾਂ ਹੀ ਪ੍ਰਾਪਤ ਹੋਏਗਾ ਜਿੰਨਾ ਚਿਰ ਅਸੀਂ ਗੁਰੂ ਦੀ ਮੱਤ ਦੇ ਉੱਪਰ ਨਹੀਂ ਚੱਲਦੇ। ਗੁਰੂ ਦੀ ਮੱਤ ਕਿਹੜੀ ਹੈ? ਗੁਰੂ ਦੀ ਮੱਤ ਇਹ ਹੈ ਕਿ ਤੁਰਦੇ ਫਿਰਦਿਆਂ ਅਭਿਆਸ ਕਰਨਾ, ਹਉਮੈ ਤੋਂ ਰਹਿਤ ਰਹਿਣਾ। ਕਈ ਵਾਰੀ ਆਪਾਂ ਗੁਰੂ ਘਰ ਜਾਂਦੇ, ਹਉਮੈ ਬਹੁਤ ਆਉਂਦੀ ਹੈ, ਕਿਉਂਕਿ ਕਾਲ ਵੀ ਨਾਲ ਹੀ ਹੈ ਨਾ, ਉਹਦੀ ਵੀ ਡਿਊਟੀ ਹੈ, ਪੰਜਾਂ ਦੂਤਾਂ ਦੀ ਵੀ ਡਿਊਟੀ ਹੈ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਇੰਨੀ ਬਾਣੀ ਪੜ੍ਹੀ, ਹਉਮੈ ਮੈਂ ਆਹ ਆਹ ਮੈਂ ਦਾਨ ਕਰ ਦਿੱਤਾ, ਇਹ ਨਾਲ ਹੀ ਕਾਲ ਹੈ। ਇਹਨਾਂ ਚੀਜ਼ਾਂ ਤੋਂ ਨਿਰਲੇਪ ਰਹਿਣਾ ਆਪਾਂ।
ਤੇ ਨਾਮ ਜਪੀ ਜਾਣਾ, ਉਹਦੇ ਹੁਕਮ ਵਿੱਚ ਰਹਿਣਾ ਵੀ ਜੋ ਦੇਈ ਜਾਂਦਾ ਬਸ ਠੀਕ ਹੈ। ਫਿਰ ਉਹ ਸਾਡੇ ਆਪ ਕਾਰਜ ਸਵਾਰਦਾ ਹੈ। ਜਦੋਂ ਸਾਡੇ ਫਿਰ ਉਹ ਆਪ ਕਾਰਜ ਸਵਾਰਦਾ ਹੈ, ਫਿਰ ਉਹ ਮਾਲਕ ਜਿਹੜਾ ਪਰਮਾਤਮਾ ਹੈ, ਹਰ ਥਾਂ 'ਤੇ ਜਿੱਦਾਂ ਇੱਕ ਮਾਂ ਆਪਣੇ ਬੱਚੇ ਦਾ ਖਿਆਲ ਰੱਖਦੀ ਹੈ, ਇੱਦਾਂ ਫਿਰ ਪਰਮਾਤਮਾ ਸਾਡੇ ਉੱਤੇ ਨਿਗਾਹ ਨਜ਼ਰ ਰੱਖਦਾ ਹੈ। ਜੇ ਆਪਾਂ ਪ- ਪੜ੍ਹਦੇ ਵੀ ਹੁੰਦੇ ਸੀ ਧਾਰਨਾ, ਜਿਵੇਂ ਮਾਪਿਆਂ ਨੂੰ ਪੁੱਤ ਪਿਆਰੇ, ਭਗਤ ਪਿਆਰੇ ਰੱਬ ਨੂੰ, ਇਸ ਤਰ੍ਹਾਂ ਪਿਆਰੇ ਹੁੰਦੇ ਆ। ਇਸੇ ਕਰਕੇ ਸਾਧ ਸੰਗਤ ਜੀ ਪ੍ਰੀਤ ਅੰਦਰੋਂ ਜੋੜਨੀ ਹੈ। ਹੁਣ ਮਨ ਦੇਖਣਾ ਸਾਡਾ ਕਿੱਧਰ ਨੂੰ ਜਾ ਰਿਹਾ ਹੈ, ਮਨ ਦਾ ਸਾਰਾ ਰੋਲ ਹੈ। ਆਓ ਹੁਣ ਆਪਾਂ ਪੰਜ ਮਿੰਟ ਨਾਮ ਜਪੀਏ ਸਾਰੇ ਜਾਣੇ, ਇੱਦਾਂ ਹੀ ਘਰ ਜਾ ਕੇ ਜਪਣਾ ਹੈ। ਬਸ ਤੁਰਦੇ ਫਿਰਦੇ ਬਹਿੰਦੇ ਉੱਠਦਿਆਂ ਨੇ ਆਪਾਂ ਜਪੀ ਜਾਣਾ। ਮਹਾਰਾਜ ਕਿ ਸਮਝਾਉਂਦੇ ਨੇ, ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਉਹ ਸਿੱਖ ਉਹ ਭਾਈ ਗੁਰੂ ਦੇ ਮਨ ਨੂੰ ਭਾ ਜਾਏਗਾ ਜਿਹੜਾ ਸਵਾਸ ਗਰਾਸ ਸਿਮਰਨ ਕਰਦਾ ਹੈ। ਆਓ ਫਿਰ ਹੁਣ ਆਪਾਂ ਸਾਰੇ ਜਾਣੇ, ਸੰਗਣਾ ਨਹੀਂ, ਨਾਮ ਜਪਣ ਲੱਗਿਆ ਸੰਗਣਾ ਨਹੀਂ ਇੱਕ ਦੂਜੇ ਤੋਂ, ਕਿਉਂਕਿ ਸਾਡੇ ਘਰ ਦਾ ਕਾਰਜ ਹੈ। ਆਓ ਫਿਰ ਕਰੋ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉੱਚੀ ਬੋਲੋ ਸਾਰੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਨਾਮ ਜਪਦੇ ਸਾਧ ਸੰਗਤ ਜੀ, ਜੋ ਆਪਾਂ ਸੋਚਦੇ ਨਾ ਅੰਦਰੋਂ ਹਜੇ, ਉਹ ਪਹਿਲੇ ਪੂਰਾ ਹੋਣ ਲੱਗ ਪੈਂਦਾ ਹੈ। ਜਿਹੜੀ ਚੀਜ਼ ਦੀ ਲੋੜ ਹੈ ਅੰਦਰੋਂ ਫੁਰਨਾ ਆਇਆ ਨਹੀਂ, ਮਾਲਕ ਉਹ ਸਾਡੇ ਅੱਗੇ ਰੱਖਦਾ ਹੈ। ਇੰਨੀ ਵਡਿਆਈ ਹੈ ਨਾਮ ਦੇ ਵਿੱਚ। ਇੱਕ ਕੰਮ ਹੋਰ ਕਰਨਾ, ਜਦੋਂ ਆਪਾਂ ਨਾਮ ਜਪਣਾ ਨਾ, ਆਹ ਜਿਹੜੇ ਨੇਤਰ ਵਾ ਇਹ ਬਿਲਕੁਲ ਪੋਲੇ ਜਿਹੇ ਬੰਦ ਕਰਨੇ ਆ, ਘੁੱਟ ਕੇ ਨਹੀਂ ਬੰਦ ਕਰਨੇ, ਬਿਲਕੁਲ ਪੋਲੇ ਜਿਹੇ। ਐਸ ਪੁਆਇੰਟ ਦੇ ਉੱਪਰ ਜਿਹੜਾ ਹਨੇਰਾ ਮੂਹਰੇ ਆ ਰਿਹਾ, ਹਨੇਰੇ ਨੂੰ ਦੇਖ ਦੇਖ ਨਾਮ ਜਪਣਾ ਹੈ। ਅਸਲ ਜਿਹੜਾ ਸਾਡਾ ਮਨ ਹੈ, ਫਿਰ ਇਹਨਾਂ ਨੇਤਰਾਂ ਆਣ ਕੇ ਆਹ ਜਿਹੜਾ ਮੂਹਰੇ ਹਨੇਰਾ ਹੁੰਦਾ, ਇਹ ਸੋਨਾ ਸਾਡਾ ਘਰ ਹੈ, ਇੱਥੇ ਆ ਕੇ ਮਨ ਖੜ੍ਹ ਜਾਏਗਾ। ਸਰੀਰ ਜਿਹੜਾ ਪਿਛਾ ਰਹਿ ਜਾਏਗਾ, ਮਨ ਇੱਥੇ ਖੜ੍ਹ ਜਾਏਗਾ ਤੇ ਫਿਰ ਸਾਡੀ ਅੰਦਰ ਦੀ ਯਾਤਰਾ ਸ਼ੁਰੂ ਹੋਣੀ ਹੈ। ਇਸੇ ਕਰਕੇ ਸਾਧ ਸੰਗਤ ਜੀ ਆਪਾਂ ਕੋਸ਼ਿਸ਼ ਕਰਨੀ ਹੈ, ਬਿਲਕੁਲ ਨੇਤਰ ਆਪਣੇ ਪੋਲੇ ਜਿਹੇ ਬੰਦ ਰੱਖਣੇ ਆ ਤੇ ਨਾਮ ਜਪਣਾ ਕਰੋ ਸ਼ੁਰੂ। ਹਨੇਰੇ ਨੂੰ ਦੇਖੀ ਜਾਣਾ ਅੰਦਰੋਂ ਨਾਲ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।